ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ 'ਚ ਆਪ ਜੁੜ ਬੈਠੇ ਹੋ, ਵਡਭਾਗੇ ਹੋ, ਕਿਉਂਕਿ ਬਿਨਾਂ ਭਾਗਾਂ ਤੋਂ ਸਤ ਸੰਗਤ ਦੀਆਂ ਘੜੀਆਂ ਨਹੀਂ ਪ੍ਰਾਪਤ ਹੁੰਦੀਆਂ। ਸਤਿਗੁਰਾਂ ਦੀ ਮਹਾਨ ਕਿਰਪਾ ਹੋਈ ਆ। ਇਸੇ ਤਰ੍ਹਾਂ ਹੀ ਵਿਦਵਾਨਾਂ ਦੇ ਮਹਾਂਪੁਰਖਾਂ ਦਾ ਕਥਨ ਹੈ ਕਿ ਇੱਕ ਭਾਰੀ ਦ੍ਰਿਸ਼ ਜਿਵੇਂ ਬੋਹੜ ਹੈ, ਉਸ ਬੋਹੜ ਨੂੰ ਜਿੰਨੇ ਪੱਤੇ ਲੱਗੇ ਹੋਣ ਓਨੇ ਚੰਗੇ ਕਰਮ ਹੋਣ ਤੇ ਮਨੁੱਖਾ ਜਨਮ ਪ੍ਰਾਪਤ ਹੁੰਦਾ ਹੈ। ਤੇ ਉਸੇ ਹੀ ਬੋਹੜ ਨੂੰ ਜਿੰਨੀਆਂ ਗੋਲਾਂ ਲੱਗੀਆਂ ਹੋਣ ਤੇ ਉਸ ਗੋਲਾਂ ਜਿੰਨੀ ਗਿਣਤੀ ਕੀਤੀ ਜਾਵੇ ਤੇ ਓਨੇ ਚੰਗੇ ਭਾਗ ਹੋਣ ਤੇ ਸਿੱਖਾਂ ਦੇ ਘਰੇ ਜਨਮ ਹੁੰਦਾ ਹੈ। ਤੇ ਇਸੇ ਤਰ੍ਹਾਂ ਉਸ ਬੋਹੜ ਦੀਆਂ ਗੋਲਾਂ ਦੇ ਵਿੱਚ ਜਿਹੜੇ ਬੀਜ ਨੇ, ਕਿਉਂਕਿ ਇੰਨਾ ਭਾਰੀ ਉਹ ਦ੍ਰਿਸ਼ ਹੈ, ਉਸ ਦੇ ਪੱਤੇ ਕਿੰਨੇ ਹੋਣਗੇ ਤੇ ਉਸ ਪੱਤਿਆਂ ਦੇ ਵਿੱਚ ਫਿਰ ਉਹ ਗੋਲਾਂ ਕਿੰਨੀਆਂ ਹੋਣਗੀਆਂ, ਸੈਂਕੜੇ ਗੋਲਾਂ ਨੇ। ਤੋ ਸੈਂਕੜੇ ਗੋਲਾਂ ਦੇ ਵਿੱਚ ਇੱਕ ਗੋਲ ਦੇ ਵਿੱਚ ਕਿੰਨੇ ਬੀਜ ਹੁੰਦੇ ਨੇ? ਤੇ ਮਹਾਂਪੁਰਖ ਕਹਿੰਦੇ ਨੇ ਜਿੰਨੇ ਬੀਜ ਉਹ ਸਾਰੀਆਂ ਗੋਲਾਂ ਵਿੱਚ ਨੇ, ਉਹਨਾਂ ਦੀ ਗਿਣਤੀ ਕੀਤੀ ਜਾਵੇ ਕਰੋੜਾਂ ਦੀ ਗਿਣਤੀ ਬਣ ਜਾਣੀ ਆ, ਕਰੋੜਾਂ ਤੋਂ ਵੀ ਵੱਧ। ਓਨੇ ਚੰਗੇ ਭਾਗ ਹੋਣ ਤੇ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਹੁੰਦੀਆਂ। ਆਪ ਭਾਗਾਂ ਵਾਲੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਬਿਨਾਂ ਭਾਗਾਂ ਤੋਂ ਸਤ ਸੰਗਤ ਦੀਆਂ ਘੜੀਆਂ ਨਹੀਂ ਪ੍ਰਾਪਤ ਹੁੰਦੀਆਂ। ਵਡਭਾਗੀ ਹਰ ਸੰਗਤ ਪਾਵਹਿ, ਭਾਗਹੀਣ ਭ੍ਰਮ ਚੋਟਾਂ ਖਾਵਹਿ। ਬਿਨ ਭਾਗਾਂ ਸਤ ਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀਜੇ ਜੀਉ। ਸਤਿਗੁਰਾਂ ਦੀ ਮਹਾਨ ਕਿਰਪਾ ਹੋਈ ਆ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਗੁਰਬਾਣੀ ਦੀ ਆਪ ਕਥਾ ਵਿਚਾਰ ਸਰਵਣ ਕਰ ਰਹੇ ਹੋ। ਸਤਿਗੁਰਾਂ ਨੇ ਕਿਰਪਾ ਕੀਤੀ, ਛੇਵੀਂ ਅਸ਼ਟਪਦੀ ਦੀ ਤੀਸਰੀ ਪੌੜੀ ਆਪ ਜੀ ਨੇ ਸਰਵਣ ਕੀਤੀ ਆ। ਅੱਜ ਸਤਿਗੁਰੂ ਛੇਵੀਂ ਅਸ਼ਟਪਦੀ ਦੀ ਚੌਥੀ ਪੌੜੀ ਵਿੱਚ ਕੀ ਫਰਮਾ ਰਹੇ ਨੇ, ਆਓ ਸਰਵਣ ਕਰੀਏ ਜੀ।
ਜਹ ਪ੍ਰਸਾਦ ਆਭੂਖਨ ਪਹਿਰੀਜੈ, ਮਨ ਤਿਸ ਸਿਮਰਤ ਕਿਉ ਆਲਸ ਕੀਜੈ। ਜਿਹ ਪ੍ਰਸਾਦ ਆਭੂਖਨ ਪਹਿਰੀਜੈ।
ਸਤਿਗੁਰ ਕਿਰਪਾ ਕਰਦੇ ਹਨ ਕਿ ਜਿਹ ਪ੍ਰਸਾਦ ਆਭੂਖਨ ਪਹਿਰੀਜੈ। ਆਭੂਖਣ ਦਾ ਅਰਥ ਹੈ ਕਿ ਗਹਿਣੇ।
ਤੇ ਸਤਿਗੁਰ ਕਹਿੰਦੇ ਨੇ ਕਿ ਜਿਸ ਪਰਮੇਸ਼ਰ ਅਕਾਲ ਪੁਰਖ ਦੀ ਕਿਰਪਾ ਹੀ ਹੈ ਤੇ ਇਹ ਤੂੰ ਗਹਿਣੇ, ਸੋਨਾ, ਚਾਂਦੀ, ਹੋਰ ਇਹਨਾਂ ਦੀਆਂ ਵਧੀਆ ਤੋਂ ਵਧੀਆ ਘਾੜਤ ਘੜ ਕੇ ਆਪਣੇ ਸਰੀਰ ਤੇ ਸ਼ਿੰਗਾਰਨਾ ਕਰਦਾ ਹੈ, ਤੇ ਉਸ ਪਰਮੇਸ਼ਰ ਅਕਾਲ ਪੁਰਖ ਦੀ ਕਿਰਪਾ ਸਦਕਾ ਹੀ ਤੂੰ ਇਹਨਾਂ ਨੂੰ ਪਹਿਨਣਾ ਕਰਦਾ ਹੈ।
ਮਨ ਤਿਸ ਸਿਮਰਤ ਕਿਉ ਆਲਸ ਕੀਜੈ।
ਸਤਿਗੁਰ ਕਹਿੰਦੇ ਜਿਸ ਪਰਮੇਸ਼ਰ ਅਕਾਲ ਪੁਰਖ ਦੀ ਰਹਿਮਤ ਹੋਈ ਆ ਤੇ ਸੋਹਣੇ ਸੋਹਣੇ ਸੋਨੇ ਦੇ ਜਿਹੜੇ ਕੜੇ ਨੇ, ਹੋਰ ਸੋਨੇ ਦੀਆਂ ਵਸਤਾਂ ਤਿਆਰ ਹੋ ਜਾਂਦੀਆਂ ਨੇ, ਇਸੇ ਤਰ੍ਹਾਂ ਚਾਂਦੀ, ਇਹ ਜੋ ਕੁਝ ਤੈਨੂੰ ਪ੍ਰਾਪਤ ਹੋਇਆ ਪਰਮੇਸ਼ਰ ਅਕਾਲ ਪੁਰਖ ਨੇ ਦਿੱਤਾ। ਤੇ ਜਿਸ ਪਰਮੇਸ਼ਰ ਅਕਾਲ ਪੁਰਖ ਨੇ ਸਾਰਾ ਕੁਝ ਦਿੱਤਾ ਤੇ ਉਸ ਨੂੰ ਮਨ ਦੇ ਵਿੱਚ ਕਦੇ ਸਿਮਰਨਾ ਨਹੀਂ ਕੀਤਾ। ਉਦੋਂ ਸਿਮਰਨ ਕਰਨ ਲੱਗੇ, ਅੰਮ੍ਰਿਤ ਵੇਲੇ ਉੱਠਣ ਲੱਗੇ, ਨਿਤਨੇਮ ਕਰਨ ਲੱਗੇ, ਕਹਿੰਦੇ ਕਿ ਆਲਸ ਕਰਦਾ ਹੈ। ਤੇ ਸਤਿਗੁਰ ਕਹਿੰਦੇ ਨੇ ਮਨ ਤਿਸ ਸਿਮਰਤ, ਹੇ ਮਨਾ ਉਸ ਅਕਾਲ ਪੁਰਖ ਪਰਮੇਸ਼ਰ ਨੂੰ ਸਿਮਰਤ, ਸਿਮਰਨ ਕਰ, ਕਿਉ ਆਲਸ ਕੀਜੇ, ਕਿਉਂ ਆਲਸ ਕਰਦਾ ਹੈ? ਤੇ ਜਦੋਂ ਫਿਰ ਸਿਮਰਨ ਕਰੇਗਾ ਤੇ ਸਤਿਗੁਰ ਕਹਿੰਦੇ ਨੇ ਆਲਸ ਛੀਜ ਗਿਆ ਸਭ ਤਨ ਤੇ ਪ੍ਰੀਤਮ ਸਿਉ ਮਨ ਲਾਗਾ। ਜਦੋਂ ਪ੍ਰੀਤਮ ਦੇ ਨਾਲ, ਪਰਮੇਸ਼ਰ ਅਕਾਲ ਪੁਰਖ ਦੇ ਨਾਲ ਜਦੋਂ ਮਨ ਤੇਰਾ ਲੱਗੇਗਾ ਤਾਂ ਉਦੋਂ ਸਾਰਾ ਹੀ ਆਲਸ ਛਿੱਜ ਜਾਵੇਗਾ। ਜਿਵੇਂ ਹੁਣ ਠੰਡ ਦਾ ਮੌਸਮ ਵੀ ਆ ਰਿਹਾ ਆ, ਕਈ ਤੇ ਇਦਾਂ ਦੇ ਮੈਂ ਵੇਖਿਆ ਕਿ ਉਹਨਾਂ ਨੇ ਰਜਾਈਆਂ ਦੇ ਵਿੱਚੋਂ 9-9 10-10 ਵਜੇ ਤੱਕ ਬਾਹਰ ਨਹੀਂ ਨਿਕਲਦੇ, ਆਲਸ ਹੈ। ਇਸ ਕਰਕੇ ਜੇ ਮਹਾਰਾਜ ਕਹਿੰਦੇ ਕਿ ਆਲਸ ਕਰਨਾ ਵੀ ਹੈ, ਆਲਸ ਉਦੋਂ ਕਰਨਾ ਚਾਹੀਦਾ ਜਦੋਂ ਕੋਈ ਬੁਰਾ ਕੰਮ ਕਰਨ ਚੱਲਿਆ ਆ ਤੇ ਉਦੋਂ ਆਲਸ ਕਰ ਲਾ, ਉਦੋਂ ਰਜਾਈ ਦੇ ਵਿੱਚੋਂ ਨਾ ਨਿਕਲ, ਫਿਰ ਤੇਰਾ ਫਾਇਦਾ ਹੈ। ਤੇ ਜਦੋਂ ਕੋਈ ਚੰਗਾ ਕੰਮ ਕਰਨਾ, ਪਰਮੇਸ਼ਰ ਦਾ ਨਾਮ ਜਪਣਾ ਆ, ਫਿਰ ਸਤਿਗੁਰ ਕਹਿੰਦੇ ਨੇ ਕਿ ਉਦਮ ਕਰਕੇ ਉੱਠਣਾ ਕਰ, ਕਿਉਂਕਿ ਇਹੀ ਮਨੁੱਖਾ ਦੇਹੀ ਹੈ ਜਿਹੜੀ ਕਿ ਇਸ ਜਨਮ ਦੇ ਵਿੱਚ ਤੂੰ ਪਰਮੇਸ਼ਰ ਅਕਾਲ ਪੁਰਖ ਨੂੰ ਜਪੇਂਗਾ ਤੇ ਆਪਣਾ ਆਪ ਸਵਾਰਨਾ ਕਰੇਂਗਾ। ਇੱਥੇ ਵੀ ਸਤਿਗੁਰ ਇਹੀ ਕਿਰਪਾ ਕਰਦੇ ਨੇ ਕਿ ਜਿਹ ਪ੍ਰਸਾਦ ਆਪ ਭੂਖ ਨ ਪਹਰੀਜੈ, ਜਿਸ ਪਰਮੇਸ਼ਰ ਅਕਾਲ ਪੁਰਖ ਨੇ ਤੈਨੂੰ ਇਹ ਗਹਿਣੇ ਸੋਨਾ ਚਾਂਦੀ ਪਹਿਨਣ ਵਾਸਤੇ ਦਿੱਤਾ ਹੈ, ਮਨ ਤਿਸ ਸਿਮਰਤ ਕਿਉ ਆਲਸ ਕੀਜੇ, ਹੇ ਮਨਾ ਉਸ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਨੂੰ ਸਿਮਰਨਾ ਕਰ, ਕਿਉਂ ਆਲਸ ਕਰਦਾ ਹੈ?
ਜਹ ਪ੍ਰਸਾਦ ਅਸਵ ਹਸਤ ਅਸਵਾਰੀ।
ਜਿਹ ਪ੍ਰਸਾਦ, ਜਹ ਪ੍ਰਸਾਦ ਨਹੀਂ, ਜਿਹ ਪ੍ਰਸਾਦ ਅਸਵ ਹਸਤ ਅਸਵਾਰੀ। ਸਤਿਗੁਰ ਕਹਿੰਦੇ ਹਨ ਅਸਵ ਘੋੜੇ, ਹਸਤ ਹਾਥੀ, ਤੂੰ ਘੋੜਿਆਂ ਤੇ ਹਾਥੀਆਂ ਦੀ ਸਵਾਰੀ ਕਰਦਾ ਆ, ਉਹਨਾਂ ਉੱਤੇ ਸੋਹਣੀਆਂ ਸੋਹਣੀਆਂ ਕਾਠੀਆਂ ਪਾ ਕੇ ਸਵਾਰੀ ਕਰਦਾ ਆ, ਤੇ ਇਹ ਵੀ ਸਤਿਗੁਰ ਪਰਮੇਸ਼ਰ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਹੀ ਤੂੰ ਕਰ ਰਿਹਾ ਹੈ।
ਮਨ ਤਿਸ ਪ੍ਰਭ ਕੋ ਕਬਹੂ ਨਾ ਬਿਸਾਰੀ।
ਸਤਿਗੁਰ ਕਹਿੰਦੇ ਵੀ ਉਸ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਨੂੰ ਕਦੇ ਨਾ ਆਪਣੇ ਮਨ ਤੋਂ ਵਿਸਾਰੀ, ਜਿਹਨੇ ਤੈਨੂੰ ਘੋੜੇ ਤੇ ਚੜ੍ਹਨ ਵਾਸਤੇ ਪੈਰ ਦਿੱਤੇ ਨੇ, ਜਿਹਨੇ ਤੈਨੂੰ ਹਾਥੀ ਦਿੱਤੇ ਨੇ। ਕਿਉਂਕਿ ਅੱਜ ਦੇ ਹਿਸਾਬ ਦੇ ਨਾਲ ਤੇ ਉਸ ਹਿਸਾਬ ਦੇ ਨਾਲ ਉਸ ਸਮੇਂ ਹਾਥੀ ਤੇ ਘੋੜੇ ਬਹੁਤ ਮਹਿੰਗੇ ਸੀ। ਅੱਜ ਜਿਸੇ ਅਸੀਂ ਫੋਰਚੂਨਰ ਗੱਡੀਆਂ, ਹੋਰ ਕਈ ਤਰ੍ਹਾਂ ਦੀਆਂ ਗੱਡੀਆਂ ਆ ਗਈਆਂ ਬਹੁਤ ਵੱਡੀਆਂ ਵੱਡੀਆਂ, ਜਿਨ੍ਹਾਂ ਤੇ ਅਸੀਂ ਬਹੁਤ ਮਾਣ ਕਰਦੇ ਹਾਂ, ਤੇ ਇਹ ਪਰਮੇਸ਼ਰ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੇ। ਉਸ ਸਮੇਂ ਇਹ ਹਾਥੀ ਘੋੜੇ ਹੀ ਸਾਡੀ ਗੱਡੀਆਂ ਵਾਂਗ ਸਨ। ਇਸ ਕਰਕੇ ਅੱਜ ਵੀ ਉਹ ਪੁਰਾਤਨ ਜਿਹੜੀ ਮਰਿਆਦਾ ਆ, ਘੋੜਿਆਂ ਦਲ ਪੰਥਾਂ ਨੇ ਅੱਜ ਵੀ ਸਾਂਭੀ ਹੋਈ ਆ। ਅੱਜ ਉਹਨਾਂ ਦੇ ਇਹ ਘੋੜੇ ਹੀ ਗੱਡੀਆਂ ਵਾਂਗ ਦੌੜਦੇ ਨੇ। ਇਸ ਤਰ੍ਹਾਂ ਸਤਿਗੁਰ ਕਹਿੰਦੇ ਜੇ ਤੈਨੂੰ ਸੋਹਣੀ ਗੱਡੀ ਦਿੱਤੀ ਆ, ਜੇ ਤੈਨੂੰ ਸੋਹਣੇ ਮਹਿਲ ਮਾੜੀਆਂ ਦਿੱਤੀਆਂ ਨੇ, ਮਨ ਤਿਸ ਪ੍ਰਭ ਕੋ ਕਬਹੂ ਨਾ ਵਿਸਾਰੀ। ਹੇ ਮਨਾ, ਜਿਹੜੇ ਪਰਮੇਸ਼ਰ ਅਕਾਲ ਪੁਰਖ ਨੇ ਸੋਹਣੀਆਂ ਗੱਡੀਆਂ, ਸੋਹਣੇ ਘਰ ਮਹਿਲ ਦਿੱਤੇ ਨੇ, ਉਹਨੂੰ ਕਦੇ ਨਾ ਵਿਸਾਰਨਾ ਕਰੀਏ ਆਪਣੇ ਮਨ ਤੋਂ।
ਜੈ ਪ੍ਰਸਾਦ ਬਾਗ ਮਿਲਖ ਧਨਾ।
ਸਤਿਗੁਰ ਕਹਿੰਦੇ ਹਨ ਕਿ ਜਿਸ ਪਰਮੇਸ਼ਰ ਅਕਾਲ ਪੁਰਖ ਦੀ ਕਿਰਪਾ ਸਦਕਾ ਤੇ ਸੋਹਣੇ ਬਾਗ, ਮਿਲਖ ਦਾ ਅਰਥ ਹੁੰਦਾ ਜਗੀਰਾਂ, ਧਨ ਮਾਇਆ ਪ੍ਰਾਪਤ। ਇਸੇ ਤਰ੍ਹਾਂ ਸਤਿਗੁਰ ਕਹਿੰਦੇ ਵੀ ਉਸ ਪਰਮੇਸ਼ਰ ਨੇ ਤੈਨੂੰ ਕਿੰਨੀਆਂ ਜਗੀਰਾਂ, ਧਨ ਦੌਲਤਾਂ ਦਿੱਤੀਆਂ, ਬਾਗ ਦਿੱਤੇ ਆ, ਤੇ ਉਸ ਪਰਮੇਸ਼ਰ ਅਕਾਲ ਪੁਰਖ ਦੀ ਕਿਰਪਾ ਨਾਲ ਹੀ ਤੈਨੂੰ ਪ੍ਰਾਪਤ ਹੋਏ ਹਨ।
ਰਾਖ ਪਰੋਈ ਪ੍ਰਭ ਆਪਣੇ ਮਨਾ।
ਰਾਖ ਪਰੋਏ, ਸਤਿਗੁਰ ਕਹਿੰਦੇ ਰਾਖ ਪਰੋਏ ਵੀ ਪਰਮੇਸ਼ਰ ਅਕਾਲ ਪੁਰਖ ਨੂੰ, ਉਸ ਦੇ ਨਾਮ ਨੂੰ ਜਿਵੇਂ ਮਾਲਾ ਦੇ ਵਿੱਚ ਮੋਤੀ ਪਰੋਏ ਹੁੰਦੇ ਨੇ, ਇਸ ਤਰ੍ਹਾਂ ਕਹਿੰਦੇ ਕਿ ਆਪਣੇ ਹਿਰਦੇ ਦੇ ਵਿੱਚ ਉਸ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਨੂੰ ਪਰੋਣਾ ਕਰ, ਆਪਣੇ ਹਿਰਦੇ ਦੇ ਵਿੱਚ ਉਸ ਪਰਮੇਸ਼ਰ ਦਾ ਨਾਮ ਜਪਣਾ ਕਰ, ਉਸ ਨੂੰ ਪਰੋ ਲੈ, ਤੇ ਫਿਰ ਸਤਿਗੁਰ ਕਹਿੰਦੇ ਤੂੰ ਉਸ ਦਾ ਸ਼ੁਕਰਾਨਾ ਕਰਿਆ ਕਰ।
ਜਿਨ ਤੇਰੀ ਮਨ ਬਨਤ ਬਨਾਈ।
ਸਤਿਗੁਰ ਕਿਰਪਾ ਕਰਦੇ ਹਨ ਕਿ ਜਿਹਨੇ ਪਰਮੇਸ਼ਰ ਅਕਾਲ ਪੁਰਖ ਨੇ ਇਹ ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕੇ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ ਜਾ ਤੂੰ ਜੱਗ ਮਹਿ ਆਇਆ, ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨ ਵਸਾਇਆ। ਇੱਥੇ ਸਤਿਗੁਰ ਇਹੀ ਫਰਮਾ ਰਹੇ ਨੇ ਕਿ ਜਿਨ ਤੇਰੀ ਮਨ ਬਣਤ ਬਣਾਈ, ਜਿਹਨੇ ਪਰਮੇਸ਼ਰ ਅਕਾਲ ਪੁਰਖ ਨੇ ਤੈਨੂੰ ਤੇਰੀ ਬਣਤ ਬਣਾਈ, ਤੈਨੂੰ ਸਰੀਰ ਦਿੱਤਾ, ਸਰੀਰ ਦੇ ਵਿੱਚ ਫਿਰ ਮਨ ਦਿੱਤਾ, ਤੋ ਉਸ ਮਨ ਨੂੰ ਸਤਿਗੁਰ ਕਹਿੰਦੇ ਪਛਾਣਨਾ ਕਰ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ, ਮਨ ਹਰ ਜੀ ਤੇਰੇ ਨਾਲ ਹੈ, ਤੂੰ ਸਦਾ ਸਦਾ ਰੰਗ ਮਾਣ। ਹੇ ਮਨਾ, ਜਿਹਨੇ ਪਰਮੇਸ਼ਰ ਅਕਾਲ ਪੁਰਖ ਨੇ ਤੇਰੀ ਬਣਤ ਬਣਾਈ ਹੈ, ਉਸ ਨੂੰ ਪਛਾਣਨਾ ਕਰ।
ਊਠਤ ਬੈਠਤ ਸਦ ਤਿਸੈ ਧਿਆਈ।
ਉਸ ਨੂੰ ਪਛਾਣ ਕੇ ਤੇ ਉਸ ਨੂੰ ਊਠਤ ਬੈਠਤ, ਕਹਿੰਦੇ ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਸਤਿਗੁਰਾਂ ਨੂੰ ਸਦਾ ਹੀ ਸਦਾ ਧਿਆ ਤੇ ਸਦਾ ਸਦਾ ਉਸ ਦਾ ਸ਼ੁਕਰਾਨਾ ਕਰਿਆ ਕਰ।
ਤਿਸੈ ਧਿਆਏ ਜੋ ਏਕ ਅਲਖੈ।
ਹਾਂ, ਸਤਿਗੁਰੂ ਇੱਥੇ ਕਹਿੰਦੇ ਹਨ ਕਿ ਤਿਸੈ ਧਿਆਏ ਜੋ ਏਕ ਅਲਖੈ। ਕਈ ਇਸ ਨੂੰ ਜਿਨ੍ਹਾਂ ਪ੍ਰਾਣੀਆਂ ਨੇ ਸੰਥਿਆ ਨਹੀਂ ਕੀਤੀ ਹੁੰਦੀ, ਉਹ ਇਸ ਤਰ੍ਹਾਂ ਬੋਲ ਦਿੰਦੇ ਨੇ ਅਲਖ ਹੈ। ਇਸ ਤਰ੍ਹਾਂ ਨਹੀਂ ਆ, ਸਤਿਗੁਰੂ ਇੱਥੇ ਕਹਿੰਦੇ ਨੇ ਤਿਸੈ ਧਿਆਏ ਜੋ ਏਕ ਅਲਖੇ, ਥੱਲੇ ਅਧਕ ਲਾ ਕੇ ਬੋਲਣਾ। ਤੇ ਇਸ ਤਰ੍ਹਾਂ ਸਤਿਗੁਰ ਕਹਿੰਦੇ ਨੇ ਕਿ ਅਲਖੇ ਦਾ ਅਰਥ ਹੈ ਕਿ ਲਖਣ, ਤੇ ਲਖਣ ਤੋਂ ਰਹਿਤ ਆ ਉਹ ਪਰਮੇਸ਼ਰ ਅਕਾਲ ਪੁਰਖ, ਉਹਨੂੰ ਧਿਆਉਣਾ ਕਰ ਜਿਹੜਾ ਲਖਣ ਤੋਂ ਰਹਿਤ ਹੈ, ਜਿਹੜਾ ਸਰਬ ਵਿਆਪਕ ਹੈ, ਥਾਂ ਥਾਂ ਘਟ ਘਟ ਵਿੱਚ ਸਮਾਇਆ ਹੋਇਆ ਹੈ।
ਈਹਾ ਊਹਾ ਨਾਨਕ ਤੇਰੀ ਰਖੈ।
ਤੋ ਉਸ ਪਰਮੇਸ਼ਰ ਅਕਾਲ ਪੁਰਖ ਨੂੰ ਜਿਵੇਂ ਤੂੰ ਫਿਰ ਧਿਆਵੇਂਗਾ, ਫਿਰ ਸਤਿਗੁਰ ਕਹਿੰਦੇ ਈਹਾ ਇੱਥੇ ਲੋਕ ਦੇ ਵਿੱਚ, ਊਹਾਂ ਉੱਥੇ ਪਰਲੋਕ ਦੇ ਵਿੱਚ ਵੀ ਤੇਰੀ ਉਹ ਸਹਾਇਤਾ ਕਰੇਗਾ, ਰੱਖਿਆ ਕਰੇਗਾ। ਜਿਵੇਂ ਸਤਿਗੁਰ ਫਰਮਾਉਂਦੇ ਨੇ, ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਤੋ ਉਸ ਪਰਮੇਸ਼ਰ ਨੂੰ ਆਰਾਧਨਾ ਕਰੋ, ਸਤਿਗੁਰਾਂ ਦੀ ਮਹਾਨ ਕਿਰਪਾ ਹੋਈ ਆ। ਛੇਵੀਂ ਅਸ਼ਟਪਦੀ ਦੀ ਚੌਥੀ ਪੌੜੀ ਆਪ ਸਮੂਹ ਸੰਗਤਾਂ ਨੇ ਸਰਵਣ ਕੀਤੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਇਸੇ ਤਰ੍ਹਾਂ ਹੀ ਕੱਲ੍ਹ ਨੂੰ ਛੇਵੀਂ ਅਸ਼ਟਪਦੀ ਦੀ ਪੰਜਵੀਂ ਪੌੜੀ ਆਪ ਜੀ ਨੇ ਸਰਵਣ ਕਰਕੇ, ਕਥਾ ਵਿਚਾਰ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।